ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰੂੰਗਾ, ਜਿੱਥੇ ਵਿਆਹ ਵਾਲੇ ਲਾੜੇ ਨੂੰ ਆਪਣੀ ਵਿਆਹ ਦੀ ਖੁਸ਼ੀ ਮਨਾਣੀ ਹੈ ਜਿਹੜੀ ਬਹੁਤ ਮਹਿੰਗੀ ਪਈ ਹੈ। ਆਖਿਰਕਾਰ ਕੀ ਪੂਰਾ ਮਾਮਲਾ ਹੈ ਕਿ ਵਿਆਹ ਦੇ ਚਾਅ ਚਾਅ ਦੇ ਵਿੱਚ ਆਤਿਸ਼ਬਾਜ਼ੀ ਚਲਾ ਦਿੱਤੀ ਤਾਂ ਫਿਰ ਪੁਲਿਸ ਨੇ ਵੀ ਰੰਗੇ ਹੱਥੇ ਲੈ ਲਿਆ। ਆਖਿਰਕਾਰ ਪੂਰਾ ਮਾਮਲਾ ਕੀ ਹੈ, ਸੁਣਦੇ ਹਾਂ ਆਖਿਰਕਾਰ ਡੀਐਸਪੀ ਦਾ ਕੀ ਕਹਿਣਾ ਹੈ। ਆਖਿਰਕਾਰ ਵਿਆਹ ਕਰਾਉਣਾ ਅਤੇ ਪੁਲਿਸ ਦਾ ਗਿਫਟ ਦੇਣਾ, ਆਖਿਰਕਾਰ ਪੁਲਿਸ ਵੱਲੋਂ ਵੀ ਗਿਫਟ ਦਿੱਤਾ ਗਿਆ, ਕਿਹਾ ਗਿਆ ਕਿ ਤੁਸੀਂ ਆਤਿਸ਼ਬਾਜ਼ੀ ਚਲਾਈ ਹੈ ਤਾਂ ਤੁਹਾਡੇ ਖਿਲਾਫ ਹੈ ਜਿਹੜਾ ਮੁਕੱਦਮਾ ਦਰਜ ਹੁੰਦਾ। ਤਾਂ ਇਹ ਤਸਵੀਰਾਂ ਦੇਖ ਲਓ ਵਿਆਹ ਦੀਆਂ ਆਤਿਸ਼ਬਾਜ਼ੀ ਚੱਲਦੀ ਦੀਆਂ, ਕਿ ਆਖਿਰਕਾਰ ਵਿਆਹ ਤੋਂ ਸਦਰ ਥਾਣਾ ਬਠਿੰਡਾ ਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਵਿਆਹ ਦੀ ਰਾਤ ਨੂੰ ਚਲਾਈ ਆਤਿਸ਼ਬਾਜ਼ੀ ਕੀ ਮਹਿੰਗੀ ਪੈ ਗਈ ਕਿ ਆਖਿਰਕਾਰ ਪੁਲਿਸ ਨੇ ਮੁਕੱਦਮਾ ਹੀ ਦਰਜ ਕਰ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਤਾਂ ਇਸ ਦੀ ਜਾਣਕਾਰੀ ਪੁਖਤਾ ਜਿਹੜਾ ਵਰਸ਼ਨ ਹੈ, ਇਸ ਦੀ ਜਾਣਕਾਰੀ ਹੈ ਜਿਹੜੀ ਡੀਐਸਪੀ ਹੀਨਾ ਗੁਪਤਾ ਵੱਲੋਂ ਦਿੱਤੀ ਗਈ ਹੈ। ਤਾਂ ਕੀ ਵਿਆਹ ਕਰਾਉਣ ਤੇ ਪੁਲਿਸ ਵੱਲੋਂ ਗਿਫਟ ਦਿੱਤਾ ਗਿਆ, ਤਾਂ ਉਹ ਸੁਣਦੇ ਹਾਂ ਕੀ ਕਹਿਣਾ ਹੈ ਡੀਐਸਪੀ
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟ ਸ਼ਮੀਰ ਪਿੰਡ, ਜੋ ਕਿ ਸਾ- ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇ- ਮੱਦੇਨਜ਼ਰ ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਾ- ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਕਿਸ ਤਰ੍ਹਾਂ ਦੇ
ਇਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ under section ਦੋ ਸੌ ਤੇਈ B N S, which is equivalent of ਇੱਕ ਸੌ ਅਠਾਸੀ I P C ਦਾ।
ਕਿੰਨੇ ਲੋਕਾਂ
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਵਿਆਹ ਵਾਲੇ?
ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਹ, ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ?
ਦੇਖੋ, ਇਸ ਟਾਈਮ ਜੋ ਸੈਂਸਿਟਿਵ ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਉਹ ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।